ਦੇਖੋ, ਡਿਊਟੀਆਂ ਜਿੱਧਰ, ਮੈਂ ਤਾਂ ਤੁਹਾਨੂੰ ਕਿਹਾ ਅਸੀਂ ਪਾਰਟੀ ਦੇ ਬੰਧੇ ਹੋਏ ਬੰਦੇ ਆ। ਪਾਰਟੀ ਸਾਡੀ ਡਿਊਟੀ ਲਾਊਗੀ, ਅਸੀਂ ਪਾਰਟੀ ਦੇ ਝੰਡੇ ਡੰਡੇ ਨੂੰ ਲੈ ਕੇ ਲੋਕਾਂ 'ਚ ਜਾਵਾਂਗੇ, ਸੇਵਾ ਕਰਾਂਗੇ। ਬੀਜੇਪੀ ਨੂੰ ਆਪਣਾ ਫਿਕਰ ਕਰਨਾ ਚਾਹੀਦਾ। ਪੰਜਾਬ ਦੇ ਅੰਦਰ ਬੀਜੇਪੀ ਦਾ ਕੋਈ ਆਧਾਰ ਨਹੀਂ। ਬੀਜੇਪੀ ਦਾ ਜ਼ੀਰੋ ਆਧਾਰ ਆ ਔਰ ਜ਼ੀਰੋ ਹੀ ਰਹਿਣਾ ਵਾ। ਬਿੱਟੂ ਜੀ ਤਾਂ ਪਹਿਲਾਂ ਕਿਹੜਾ ਪੌਣੇ ਪੰਜ ਸਾਲ ਨਿਕਲੇ ਨੇ, ਜਿਹੜਾ ਹੁਣ ਆ ਡਰ ਲੱਗ ਰਿਹਾ ਇਹਨਾਂ ਨੂੰ। ਡਰ ਕਾਹਦਾ ਲੱਗਣਾ ਹੁੰਦਾ? ਡਰ ਤਾਂ ਉਹਦੇ ਤੋਂ ਲੱਗਦਾ ਹੁੰਦਾ ਜਿਹੜਾ ਲੋਕਾਂ 'ਚ ਵਿਚਰਦਾ ਹੋਵੇ, ਜਿਹਨੇ ਪੌਣੇ ਪੰਜ ਸਾਲ ਟੈਲੀਫੋਨ ਨਾ ਚੱਕਿਆ ਹੋਵੇ ਕਿਸੇ ਦਾ, ਤੇ ਉਹਦੇ ਤੋਂ ਕਿਹਨੇ ਡਰਨਾ ਵਾ?
ਕਾਂਗਰਸ ਦੇ ਕੈਂਡੀਡੇਟ ਨੇ ਉਹ।
ਉਹ ਕਾਂਗਰਸ ਦੇ ਕੈਂਡੀਡੇਟ, ਕਾਂਗਰਸੀਆਂ ਨੇ ਨਹੀਂ ਕੁੰਡਾ ਖੋਲ੍ਹਣਾ ਉਹਨਾਂ ਨੂੰ। ਪਹਿਲੇ ਕਿਸਾਨ ਅੰਦੋਲਨ 'ਚ ਛੱਡਿਆ ਆ, ਹੁਣ ਦੂਜੇ ਕਿਸਾਨ ਅੰਦੋਲਨ 'ਚ ਫੜਨ ਨੂੰ ਫਿਰਦੇ ਆ ਭਾਜਪਾ ਦੇ ਫੁੱਲ ਨੂੰ। ਅਕਾਲੀ ਦਲ ਤੇ ਭਾਜਪਾ ਇਹ ਲੋਕਾਂ ਦੇ ਵਿੱਚ ਅੱਜ ਵਿਚਰ ਕੇ ਦੇਖੇ, ਇਹਨਾਂ ਦਾ ਆਧਾਰ ਖਤਮ ਹੋਇਆ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਸਰਨਾ ਸਵਾਗਤ ਕਰਦਾ ਤੁਹਾਡਾ Ludhiana Live ਤੇ। ਦੋਸਤੋ, ਅਗਰ ਦਿੱਲੀ ਦੇ ਰਣ ਦੀ ਗੱਲ ਕਰੀਏ ਤੇ ਉਹ ਪੂਰੀ ਤਿਆਰੀ ਹੋ ਚੁੱਕੀ ਹੈ। ਸਭ ਨੇ ਰਣ 'ਚ ਆਪਣੇ ਆਪਣੇ ਲੰਗੋਟ ਕੱਸ ਲਏ ਨੇ। ਮਤਲਬ ਜੀ ਬਿਲਕੁਲ ਮੈਂ ਐਮਪੀ ਦੇ ਇਲੈਕਸ਼ਨ ਦੀ ਗੱਲਾਂ ਕਰ ਰਿਹਾ ਕਿ ਐਮਪੀ ਦੇ ਇਲੈਕਸ਼ਨ ਦੀ ਘੋਸ਼ਣਾ ਹੋ ਚੁੱਕੀ ਹੈ ਤੇ ਹਰ ਦਲ ਤੇ ਹਰ ਪ੍ਰਤਿਆਸ਼ੀ ਉਹਦੇ ਲਈ ਤਿਆਰ ਹੈ। ਲੇਕਿਨ ਇੱਕ ਗੱਲ ਕਰੀਏ ਪੰਜਾਬ ਦੀ ਤੇ ਪੰਜਾਬ 'ਚ ਸਿਰਫ ਆਮ ਆਦਮੀ ਪਾਰਟੀ ਨੂੰ ਛੱਡ ਕੇ ਹਜੇ ਕਿਸੇ ਨੇ ਪੱਤੇ ਨਹੀਂ ਖੋਲ੍ਹੇ ਨੇ। ਬਿਲਕੁਲ ਜੀ, ਹੁਣ ਅਸੀਂ Ludhiana 'ਚ ਬੈਠੇ ਹਾਂ ਤੇ ਉਸ ਸ਼ਖਸ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਉਹ ਸੈਂਟਰਲ ਹਲਕੇ ਦੇ ਸੇਵੇ ਸੇਵਾਦਾਰ ਨੇ, ਆਮ ਆਦਮੀ ਪਾਰਟੀ ਤੋਂ ਬਤੌਰ ਐਮਐਲਏ ਨੇ। ਪੁੱਛਾਂਗੇ, ਇੱਥੇ ਦੀ ਵੀ ਸੀਟ ਹਜੇ ਅਨਾਉਂਸ ਨਹੀਂ ਹੋਈ ਹੈ। ਅਸ਼ੋਕ ਪਰਾਸ਼ਰ ਜੀ ਪੱਪੀ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸਰ, ਲੁਧਿਆਣੇ ਤੋਂ ਹਜੇ ਟਿਕਟ ਅਨਾਉਂਸ ਨਹੀਂ ਹੋਈ ਜੀ।
ਦੇਖੋ, ਇਹ ਪਾਰਟੀ ਦੇ ਫੈਸਲੇ ਆ, ਜੋ ਪਾਰਟੀ ਸਾਨੂੰ ਹੁਕਮ ਲਾਊਗੀ, ਅਸੀਂ ਤਾਂ ਪਾਰਟੀ ਦੇ ਪਾਬੰਦ ਬੰਦੇ ਆ। ਪਾਰਟੀ ਦੇ ਨਾਲ ਜਿਹਨੂੰ ਵੀ ਪਾਰਟੀ ਟਿਕਟ ਦਊਗੀ, ਉਹਦੀ ਡਟ ਕੇ ਮਦਦ ਕਰਾਂਗੇ, ਉਹਦੇ ਨਾਲ ਦਿਨ ਰਾਤ ਮਿਹਨਤ ਕਰਕੇ ਉਹਨੂੰ ਪਾਰਟੀ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ ਲੁਧਿਆਣੇ ਦੀ ਸੀਟ।
ਜੀ ਅਸ਼ੋਕ ਪਰਾਸ਼ਰ ਪੱਪੀ ਨੂੰ ਦਊਗੀ?
ਦੇਖੋ, ਇਹ ਸੇਵਾ ਹੁੰਦੀ ਆ, ਪਾਰਟੀ ਨੇ ਦੇਖਣਾ ਵੀ ਕਿਹੜਾ ਬੰਦਾ ਆਪਣੇ ਹਲਕੇ ਦੀ, ਕਿਹੜੇ ਇਲਾਕੇ ਦੀ, ਇਹ ਲੋਕਾਂ ਦੇ ਵਿਊ ਆ। ਲੋਕੀ ਜਿਹਨੂੰ ਚਾਹੂਗੇ ਉਹਨੂੰ ਪਾਰਟੀ ਟਿਕਟ ਦਊ। ਇਹ ਆਮ ਆਦਮੀ ਪਾਰਟੀ ਹੈ, ਇਹ ਕੋਈ ਬਾਹਲੀਆਂ ਅਪਰੋਚਾਂ ਵਾਲੇ ਬੰਦਿਆਂ ਨੂੰ ਨਹੀਂ ਟਿਕਟ ਮਿਲਣੀ। ਟਿਕਟ ਮਿਲਣੀ ਆ ਵਰਕਰ ਨੂੰ, ਔਰ ਜਿਹੜਾ ਬੰਦਾ ਲੋਕਾਂ 'ਚ ਵਿਚਰਦਾ ਹੋਊਗਾ ਉਹਨੂੰ ਟਿਕਟ ਮਿਲਣੀ ਆ। ਪਾਰਟੀ ਜਿਹਨੂੰ ਵੀ ਡਿਊਟੀ ਲਾਊਗੀ ਉਹਨੂੰ ਆਪਣੀ ਡਿਊਟੀ ਨਿਭਾਉਣੀ ਪਊਗੀ। ਅਸੀਂ
ਮੇਰਾ ਕੁਐਸਚਨ ਇਹੀ ਹੈ, ਤੁਹਾਡੀ ਡਿਊਟੀ ਲੱਗੀ ਤੇ?
ਦੇਖੋ, ਡਿਊਟੀਆਂ ਜਿੱਧਰ, ਮੈਂ ਤਾਂ ਤੁਹਾਨੂੰ ਕਿਹਾ ਅਸੀਂ ਪਾਰਟੀ ਦੇ ਬੰਧੇ ਹੋਏ ਬੰਦੇ ਆ। ਪਾਰਟੀ ਸਾਡੀ ਡਿਊਟੀ ਲਾਊਗੀ, ਅਸੀਂ ਪਾਰਟੀ ਦੇ ਝੰਡੇ ਡੰਡੇ ਨੂੰ ਲੈ ਕੇ ਲੋਕਾਂ 'ਚ ਜਾਵਾਂਗੇ, ਸੇਵਾ ਕਰਾਂਗੇ ਲੋਕਾਂ ਦੀ।
ਬੀਜੇਪੀ ਇਹੀ ਕਹਿ ਰਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਣ ਕੈਂਡੀਡੇਟ ਨਹੀਂ ਮਿਲੇ, ਚਾਰ ਆਪਣੇ ਮੰਤਰੀ ਖੜਾਤੇ, ਇਹ ਕੋਈ ਨਵੇਂ ਕੈਂਡੀਡੇਟ ਲਿਆਉਣ ਨਾ ਮੈਦਾਨ 'ਚ। ਪਾਰਟੀ ਦੇ ਜਿਹੜੇ ਵਰਕਰ ਨੇ, ਜਿਹੜੇ ਪੁਰਾਣੇ ਐਮਐਲਏ ਨੇ, ਉਹਨਾਂ ਨੂੰ ਫਿਰ ਲੜਾ ਲੜਾ ਰਹੇ ਨੇ।
ਬੀਜੇਪੀ ਨੂੰ ਆਪਣਾ ਫਿਕਰ ਕਰਨਾ ਚਾਹੀਦਾ। ਪੰਜਾਬ ਦੇ ਅੰਦਰ ਬੀਜੇਪੀ ਦਾ ਕੋਈ ਆਧਾਰ ਨਹੀਂ।
ਬੀਜੇਪੀ ਸਾਡੇ ਕੈਂਡੀਡੇਟਾਂ ਨੂੰ ਨਾ ਦੇਖੇ, ਬੀਜੇਪੀ ਇਹ ਦੇਖੇ ਵੀ ਇਹਨਾਂ ਦਾ ਕੀ ਆਧਾਰ ਆ। ਜਿਹੜਾ ਪੰਜਾਬ ਦੇ ਅੰਦਰ ਆ, ਬੀਜੇਪੀ ਦਾ ਜ਼ੀਰੋ ਆਧਾਰ ਆ ਔਰ ਜ਼ੀਰੋ ਹੀ ਰਹਿਣਾ ਵਾ। ਪੰਜਾਬ ਦੇ ਅੰਦਰ ਜੋ ਸਾਡੇ ਕਿਸਾਨ ਅੰਦੋਲਨ ਦੇ ਨਾਲ ਬੀਜੇਪੀ ਨੇ, ਕੇਂਦਰ ਦੀ ਸਰਕਾਰ ਨੇ ਧੱਕਾ ਕੀਤਾ, ਇਸ ਕਰਕੇ ਲੋਕਾਂ ਦਾ ਮੋਹ ਉੱਠ ਗਿਆ ਹੋਇਆ ਬੀਜੇਪੀ ਤੋਂ। ਵੀ ਪੰਜਾਬ ਦੇ ਨਾਲ ਹਮੇਸ਼ਾ ਕੇਂਦਰ ਦੀ ਸਰਕਾਰ ਧੱਕਾ ਕਰਦੀ ਆ ਰਹੀ ਆ, ਇਸ ਕਰਕੇ ਬੀਜੇਪੀ ਦਾ ਕੋਈ ਆਧਾਰ ਨਹੀਂ ਗਾ ਪੰਜਾਬ ਦੀ ਧਰਤੀ ਤੇ।
ਪਰ ਉਹ ਕਹਿੰਦੇ ਪ੍ਰਧਾਨ ਮੰਤਰੀ ਸਾਡਾ ਬਣਨਾ ਹੈ।
ਦੇਖੋ, ਪ੍ਰਧਾਨ ਮੰਤਰੀ ਦੇ ਇਲੈਕਸ਼ਨ ਹਜੇ ਆਉਣੇ ਆ। ਇਹ ਹੁਣ ਗੱਲਾਂ ਨਾਲ ਤਾਂ ਬਹੁਤ ਕੁਝ ਕਰਦੇ ਫਿਰਦੇ ਆ ਬੀਜੇਪੀ ਵਾਲੇ, ਜਦੋਂ ਰਿਜ਼ਲਟ ਆਉਣਾ ਉਦੋਂ ਕੋਈ ਦੇਖਣ ਨੂੰ ਕੁਝ ਹੋਰ ਹੀ ਮਿਲਣਾ ਵਾ।
ਨਹੀਂ, ਇੱਥੇ ਉਹੀ ਗੱਲ ਕਹਿ ਰਹੇ ਨੇ, ਕਹਿ ਰਹੇ ਹੁਣ ਬਾਈ ਇਲੈਕਸ਼ਨ ਹੋਣਗੇ, ਜੇ ਮੰਨ ਲਓ ਇਹਨਾਂ ਦੇ ਕੈਂਡੀਡੇਟ ਜਿੱਤ ਜਾਂਦੇ ਨੇ, ਫਿਰ ਉੱਥੇ ਖਰਚਾ ਹੋਊਗਾ, ਫਿਰ ਪੰਜਾਬ ਉੱਤੇ ਖਰਚਾ ਚੜੂਗਾ ਕਿਤੇ ਨਾ ਕਿਤੇ, ਜਦੋਂ ਅਗਰ ਇਹਨਾਂ ਦੇ ਕੈਂਡੀਡੇਟ ਜਿੱਤ ਜਾਂਦੇ ਨੇ ਤਾਂ।
ਜਿਹੜੀਆਂ ਇਹਨਾਂ ਦੀਆਂ ਪਾਲਿਸੀਆਂ ਨੇ, ਹੁਣ ਤੁਸੀਂ ਦੇਖਿਆ ਹੋਣਾ ਵੀ ਹਿਮਾਚਲ ਦੇ ਅੰਦਰ ਇਹਨਾਂ ਨੇ ਕੀ ਪਾਲਿਸੀ ਵਰਤੀ ਸੀ। ਪੈਸਾ ਜਿਹੜਾ ਵਾ ਇਹ ਬੇਫਜ਼ੂਲ ਲੋਕਾਂ ਦਾ ਦੂਜੇ ਦੀਆਂ ਪਾਰਟੀਆਂ ਨੂੰ ਤੋੜ ਕੇ ਯੂਜ਼ ਕਰ ਰਹੇ ਆ, ਮਿਸਯੂਜ਼। ਅਸੀਂ ਤਾਂ ਆਪਣੀ ਪਾਰਟੀ ਦੇ ਨਾਲ ਬੰਨੇ ਹੋਏ ਬੰਦੇ ਆ। ਤੁਸੀਂ ਚੰਡੀਗੜ੍ਹ ਦੇ ਵਿੱਚ ਦੇਖਿਆ ਹੋਣਾ ਮੇਅਰ ਦੇ ਇਲੈਕਸ਼ਨਾਂ 'ਚ ਕੋਰਟ ਨੇ ਜਦੋਂ ਫਟਕਾਰ ਲਾਈ ਤਾਂ ਦੁਬਾਰਾ ਆਪਣੇ ਆਪ ਸਰੈਂਡਰ ਕੀਤਾ। ਪੈਸੇ ਦਾ ਤੇ ਪਾਵਰ ਦਾ ਤੇ ਏਜੰਸੀਆਂ ਦਾ ਮਿਸਯੂਜ਼ ਕਰ ਰਹੀ ਆ ਬੀਜੇਪੀ। ਲੋਕੀ ਸਾਰੇ ਭਾਰਤ ਦੇ ਜਾਣਦੇ ਆ ਇਹਨਾਂ ਨੂੰ। ਆ ਲੋਕ ਸਭਾ 'ਚ ਹੀ ਲੋਕਾਂ ਨੇ ਦੱਸ ਦੇਣਾ। ਉਦੋਂ ਬਾਅਦ ਜਦੋਂ ਆ ਕੌਂਸਲਰ ਦੇ ਇਲੈਕਸ਼ਨ ਆਉਣੇ ਆ, ਇੱਥੇ ਜਦੋਂ ਮੇਅਰ ਆਮ ਆਦਮੀ ਪਾਰਟੀ ਦਾ ਬਣਨਾ, ਉਦੋਂ ਭਾਜਪਾ ਦੀਆਂ ਅੱਖਾਂ ਖੁੱਲ੍ਹਣੀਆਂ ਨੇ।
ਰਵਨੀਤ ਬਿੱਟੂ ਜੀ ਕਹਿ ਰਹੇ ਨੇ ਕਦੇ ਮੈਨੂੰ ਘਰ ਨਜ਼ਰਬੰਦ ਕਰ ਲੈਂਦੇ ਨੇ, ਦੋ ਪਰਚੇ ਮੇਰੇ ਉੱਤੇ ਕਰ ਰਹੇ ਨੇ, ਮੈਨੂੰ ਨਿਕਲਣ ਨਹੀਂ ਦੇ ਰਹੇ ਨੇ, ਕਿਉਂਕਿ ਹੁਣ ਇਹਨਾਂ ਨੂੰ ਡਰ ਲੱਗ ਰਿਹਾ।
ਵੀ ਬਿੱਟੂ ਜੀ ਤਾਂ ਪਹਿਲਾਂ ਕਿਹੜਾ ਪੌਣੇ ਪੰਜ ਸਾਲ ਨਿਕਲੇ ਨੇ, ਜਿਹੜਾ ਹੁਣ ਆ ਡਰ ਲੱਗ ਰਿਹਾ ਇਹਨਾਂ ਨੂੰ। ਡਰ ਕਾਹਦਾ ਲੱਗਣਾ ਹੁੰਦਾ? ਡਰ ਤਾਂ ਉਹਦੇ ਤੋਂ ਲੱਗਦਾ ਹੁੰਦਾ ਜਿਹੜਾ ਲੋਕਾਂ 'ਚ ਵਿਚਰਦਾ ਹੋਵੇ। ਜਿਹਨੇ ਪੌਣੇ ਪੰਜ ਸਾਲ ਟੈਲੀਫੋਨ ਨਾ ਚੱਕਿਆ ਹੋਵੇ ਕਿਸੇ ਦਾ, ਤੇ ਉਹਦੇ ਤੋਂ ਕਿਹਨੇ ਡਰਨਾ ਵਾ?
ਕਾਂਗਰਸ ਦੇ ਕੈਂਡੀਡੇਟ ਨੇ ਉਹ।
ਉਹ ਕਾਂਗਰਸ ਦੇ ਕੈਂਡੀਡੇਟ, ਕਾਂਗਰਸੀਆਂ ਨੇ ਨਹੀਂ ਕੁੰਡਾ ਖੋਲ੍ਹਣਾ ਉਹਨਾਂ ਨੂੰ। ਤੁਸੀਂ ਆ ਜਾਣਾ ਇਲੈਕਸ਼ਨਾਂ ਦੇ ਵਿੱਚ ਦੇਖ ਲਿਓ। ਹੁਣ ਤਾਂ ਇਹ ਕਾਂਗਰਸੀਆਂ ਨੂੰ ਮਨਾਉਂਦੇ ਫਿਰਦਾ ਵਾ, ਜਿਹੜੇ ਇਲੈਕਸ਼ਨ ਦਾ ਟਾਈਮ ਹੋਣਾ ਇਹਨੂੰ ਮਨਾਉਂਦੇ ਹੀ ਟਾਈਮ ਲੰਘ ਜਾਣਾ ਵਾ।
ਅਕਾਲੀ ਦਲ ਕਹਿ ਰਿਹਾ ਜ਼ੀਰੋ ਤੇਰਾਂ ਆਣੀ ਹੈ, ਤੇਰਾਂ ਜ਼ੀਰੋ ਨਹੀਂ ਆਣੀ ਹੈ, ਇਹਨਾਂ ਦੇ ਜ਼ੀਰੋ ਰਹਿਣੀਆਂ ਨੇ।
ਚਲੋ, ਅਕਾਲੀ ਦਲ ਨੂੰ ਤਾਂ ਵੈਸੇ ਹੀ ਲੋਕ ਅੱਜ ਪੰਜਾਬ ਦੇ ਲੋਕ ਜਿਹੜੇ ਆ, ਇਹ ਪਰਿਵਾਰਵਾਦ ਪਾਰਟੀਆਂ ਨੂੰ ਤਾਂ ਲੋਕੀ ਅੱਜ ਕੱਲ੍ਹ ਪਿੱਛੇ ਛੱਡ ਰਹੇ ਆ। ਅਕਾਲੀ ਦਲ ਦਾ ਵਜੂਦ ਜਿਹੜਾ ਵਾ ਭਾਜਪਾ ਦੇ ਨਾਲ ਰਲ ਕੇ, ਹੁਣ ਉਸੇ ਭਾਜਪਾ ਨਾਲ ਪਹਿਲਾਂ ਪਹਿਲੇ ਕਿਸਾਨ ਅੰਦੋਲਨ 'ਚ ਛੱਡਿਆ ਆ, ਹੁਣ ਦੂਜੇ ਕਿਸਾਨ ਅੰਦੋਲਨ 'ਚ ਫੜਨ ਨੂੰ ਫਿਰਦੇ ਆ ਭਾਜਪਾ ਦੇ ਫੁੱਲ ਨੂੰ। ਅਕਾਲੀ ਦਲ ਤੇ ਭਾਜਪਾ ਇਹ ਲੋਕਾਂ ਦੇ ਵਿੱਚ ਅੱਜ ਵਿਚਰ ਕੇ ਦੇਖੇ, ਇਹਨਾਂ ਦਾ ਆਧਾਰ ਖਤਮ ਹੋਇਆ ਹੋਇਆ ਲੋਕ।
ਕੈਂਡੀਡੇਟ ਜਦੋਂ ਲੁਧਿਆਣੇ ਦਾ ਕਦੋਂ ਤੱਕ ਆ ਜਾਊਗਾ?
ਦੇਖੋ, ਇਹ ਪਾਰਟੀ ਦੇ ਮੈਂ ਤੁਹਾਨੂੰ ਦੱਸ ਕੇ ਹਟਿਆ, ਪਾਰਟੀ ਨੇ ਡਿਸੀਜਨ ਲੈਣਾ ਹੁੰਦਾ, ਲੋਕਾਂ ਦਾ ਲੋਕਾਂ ਤੋਂ ਪੁੱਛਣਾ ਹੁੰਦਾ ਵਾ, ਸਾਡੀ ਉਹ ਪਾਰਟੀ ਆ, ਜਿਹਦਾ ਵੀ ਹੋਊਗਾ ਉਹ ਸਰਵੇ ਕਰਕੇ ਦਊਗੇ। ਐ ਨਹੀਂ ਹੈਗਾ ਵੀ ਘਰ ਦਾ ਕੋਈ ਬੈਠਾ ਪਰਿਵਾਰਵਾਦ ਦਾ ਬੰਦਾ ਜਿਹੜਾ ਸੀਨੀਅਰ ਆ ਉਹਨੂੰ ਚੱਕ ਕੇ ਦੇ ਦਿਓ। ਸਾਡਾ ਤਾਂ ਸਰਵੇ ਦੇ ਤੌਰ 'ਤੇ ਪਹਿਲਾਂ ਵਿਧਾਨ ਸਭਾ ਲਈਆਂ ਨੇ, ਜਿਹ 'ਚ ਅਸੀਂ ਸੇਵਾਦਾਰ ਬਣੇ ਆ, ਇੱਦਾਂ ਹੀ ਲੋਕ ਸਭਾ ਮਿਲਣੀ ਹੈ ਟਿਕਟ ਜਿਹਨੂੰ ਮਿਲੂ।
ਲੁਧਿਆਣੇ ਤੋਂ ਕੋਈ ਐਮਐਲਏ ਬਣ ਸਕਦਾ ਹੈ?
ਦੇਖੋ, ਹੁਣ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ ਵੀ ਪਾਰਟੀ ਦੇ ਬਚਨਾਂ ਨਾਲ ਬੰਨੇ ਹੋਏ ਬੰਦੇ ਆ। ਪਾਰਟੀ ਜਿੱਥੇ ਡਿਊਟੀ ਲਾਊ, ਅਸੀਂ ਉਹ ਝੰਡਾ ਡੰਡਾ ਚੱਕਣ ਲਈ ਤਿਆਰ ਆ।
ਮਿਹਰਬਾਨੀ ਜੀ। ਕਿਤੇ ਨਾ ਕਿਤੇ ਕਿਹਾ ਗਿਆ ਪਾਰਟੀ ਜਿੱਥੇ ਡਿਊਟੀ ਲਾਊਗੀ ਅਸੀਂ ਉਹ ਝੰਡਾ ਡੰਡਾ ਚੱਕਾਂਗੇ, ਚਾਹੇ ਉਹ ਐਮਪੀ ਦੀ ਹੋਵੇ, ਚਾਹੇ ਵਿਧਾਨ ਸਭਾ ਦੀ ਹੋਵੇ, ਚਾਹੇ ਕੋਈ ਵੀ ਹੋਵੇ। ਬਾਕੀ ਕਿਹਾ ਰਿਵਾਇਤੀ ਪਾਰਟੀਆਂ ਦਾ ਟਾਈਮ ਖਤਮ ਹੋ ਚੁੱਕਾ ਹੈ ਤੇ ਕੰਮ ਦੇ ਲੋਕ ਰਹਿ ਗਏ ਨੇ, ਜੋ ਕੰਮ ਕਰੂਗਾ ਉਹ ਵੋਟ ਪਾਊਗਾ। ਹਾਲਾਂਕਿ ਇਹ ਪਹਿਲੀ ਵਾਰ ਲੁਧਿਆਣੇ ਤੋਂ ਐਮਪੀ ਦੇ ਇਲੈਕਸ਼ਨ ਆਮ ਆਦਮੀ ਪਾਰਟੀ ਲੜੂਗੀ। ਹਾਲਾਂਕਿ ਪਹਿਲੇ ਲੜੀ ਸੀਗੀ, ਉਹ ਉਹਨਾਂ ਨਹੀਂ ਉਹਨਾਂ ਨੂੰ ਰਿਸਪੌਂਸ ਮਿਲਿਆ ਜਿੱਤਣ ਤੋਂ ਬਾਅਦ। ਹੁਣ ਦੇਖਦੇ ਹਾਂ ਦੋ ਸਾਲ ਦੀ ਜੋ ਕਾਰਗੁਜ਼ਾਰੀ ਹੈ, ਜਨਤਾ ਕਿੰਨਾ ਕੁ ਇਹਨਾਂ ਨੂੰ ਰਿਜ਼ਲਟ ਦਿੰਦੀ ਹੈ, ਕਿਉਂਕਿ ਉਹ ਦੋ ਸਾਲ ਦੀ ਕਾਰਗੁਜ਼ਾਰੀ ਜਨਤਾ ਕਾਊਂਟ ਕਰੂਗੀ ਕਿ ਇਹਨਾਂ ਨੇ ਕੀਤਾ ਕੀ ਹੈ ਤੇ ਆਉਣ ਵਾਲੇ ਐਮਪੀ ਨੂੰ ਉਹ ਵੋਟ ਦੇਣਗੇ ਕਿ ਨਹੀਂ ਦੇਣਗੇ, ਇਹ ਤੁਸੀਂ ਤੈਅ ਕਰਨਾ। ਮਤਦਾਤਾ ਹੂੰ। ਇੱਕ ਵਾਰ ਬਹੁਤ ਬਹੁਤ ਫਿਰ ਇਹਨਾਂ ਦਾ ਮਿਹਰਬਾਨੀ ਕਿ ਇਹਨਾਂ ਨੇ ਸਾਡੇ ਨਾਲ ਗੱਲ ਕੀਤੀ। ਪ੍ਰੋਗਰਾਮ ਚੱਲੂਗਾ ਤਾਂ ਆਪਣੀ ਵਿਚਾਰਧਾਰਾ ਜ਼ਰੂਰ ਸਾਂਝੀ ਕਰਿਓ ਤੇ ਦੱਸਿਓ ਕਿ ਤੁਹਾਨੂੰ ਪ੍ਰੋਗਰਾਮ ਕਿਹੋ ਜਿਹਾ ਲੱਗਿਆ ਤੇ ਆਪਣੇ ਵਿਚਾਰ ਤੇ ਆਪਣੇ ਕਮੈਂਟਸ ਕਰਕੇ ਇਸ ਪ੍ਰੋਗਰਾਮ ਵਿੱਚ ਸ਼ਾਮਿਲ ਰਹੋ। ਹੁਣ ਮੈਨੂੰ ਵਿਦਾ ਦਿਓ, ਮੈਂ ਤੁਹਾਨੂੰ Ludhiana Live ਤੋਂ ਵਿਦਾ ਲੈਣਾ, ਰਵਿੰਦਰ ਸਰਾਣਾ।